ਖੜ ਜਾ, ਖੜ ਜਾ, ਖੜ ਜਾ। ਹੁਣ ਅੱਛਾ ਐ ਧੱਕੇ ਮਾਰ ਕੇ ਲੋਕਾਂ ਨੂੰ ਪਰੇਸ਼ਾਨ ਕਰੋਗੇ?
ਕਿਹੜਾ ਮਾਰ ਰਿਹਾ ਯਾਰ? ਐਮਰਜੈਂਸੀ ਦਾ ਗੇਟ ਆ ਵੀਰੇ, ਕੋਈ ਗੱਲ ਨਹੀਂ ਜੇ ਕੋਈ ਆਊਗਾ। ਵੀਡੀਓ ਬਣਾ ਦੇ ਯਾਰ।
ਹਾਂ, ਆਹ ਦੇਖੋ ਜੀ, ਇੱਥੇ ਪੁਲਿਸ ਵੀ ਸ਼ਰੇਆਮ ਧੱਕਾ ਕਰ ਰਹੀ ਹੈ। ਠੀਕ ਹੈ ਜੀ, ਗੇਟ ਬੰਦ ਤੇ ਇੱਥੇ ਲੋਕ ਹਸਪਤਾਲ ਦੇ ਵਿੱਚ ਪਰੇਸ਼ਾਨ ਹੋ ਰਹੇ, ਮਾਰ ਰਹੇ ਨੇ, ਇਹ ਧੱਕੇ ਮਾਰ ਰਹੇ ਨੇ ਮਰੀਜ਼ਾਂ ਨੂੰ। ਇਹ ਉਹੀ ਸੀਐਮ ਸਾਹਿਬ ਨੇ ਜਿਹੜੇ ਆਮ ਲੋਕਾਂ ਦੇ ਸੀ ਤੇ ਜਿਹੜੇ ਕਹਿੰਦੇ ਸੀ ਮੁਰਗੀ ਖਾਨਾ ਖੋਲ ਲਓ। ਅੱਜ ਇਹ ਮੁਰਗੀ ਖਾਨਾ ਕਦੋਂ ਖੋਲਣਗੇ? ਜਾਂ ਦੋ ਹਜ਼ਾਰ ਸਤਾਈ ਚ ਲੋਕ ਹੀ ਖੁਲਾਉਣਗੇ ਇਹਨਾਂ ਦਾ ਮੁਰਗੀ ਖਾਨਾ? ਇਹ ਲੋਕ ਹੀ ਦੱਸਣਗੇ। ਆਹ ਮਰੀਜ਼ ਪਰੇਸ਼ਾਨ ਹੋ ਰਹੇ ਨੇ ਹਸਪਤਾਲ ਦੇ ਵਿੱਚ, ਹਾਂ, ਆਮ ਲੋਕ ਪਰੇਸ਼ਾਨ ਹੋ ਰਹੇ ਨੇ। ਆਹ ਦੇਖੋ ਹਸਪਤਾਲ ਦਾ ਗੇਟ। ਸ- ਸ- ਕਰ ਲੈਂਦੇ, ਕਰ ਲੈਂਦੇ।
ਫੋਨ ਫੋਨ ਹੋਣੀ।
ਮੈਂ ਹੁਣ
ਇਹ ਫੋਨ ਖੋਲ।
ਸਾਈਡ ਤੇ ਤਾਂ ਲਵਾਤਾ ਜੀ, ਹੁਣ ਸਾਈਡ ਤੇ ਹੁਣ ਨਾਲ ਤਾਂ ਸਾਈਡ ਤੇ ਖੜ ਜਾਓ ਜੀ।